ਮੀਕੇ ਦਾ ਨਾਮ ਸੁਣਿਆ ਸਾਰਿਆਂ ਨੇ ਦਲੇਰ ਮਹਿੰਦੀ ਦਾ ਪਰਾ ਮੀਕੇ ਦਾ ਗੁਰਦੁਆਰੇ ਦਾ ਜਨਮ ਹੈ ਦੁਰਗਾਪੁਰੋ ਗੁਰਦਰਾ ਹੈ ਬੰਗਾਲ ਦੇ ਵਿੱਚ ਮੈਂ ਉਸ ਗੁਰਦਾਰੇ ਨੂੰ ਸਮਾਗਮ ਕਰਕੇ ਆਇਆ ਮੈਨੂੰ ਪ੍ਰਬੰਧਕਾਂ ਨੇ ਵਿਖਾਇਆ ਕਹਿੰਦੇ ਜੀ ਮੀਕੇ ਦਾ ਦਲੇਰ ਮਹਿੰਦੀ ਦਾ ਜਿਹੜਾ ਪਿਤਾ ਸੀ ਐਸ ਗੁਰਦਾਰੇ ਚ ਰਹਿੰਦੇ ਹੁੰਦੇ ਸੀ ਉਹ ਜਦੋਂ ਕੀਰਤਨ ਕਰਦੇ ਹੁੰਦੇ ਸੀ ਉਹਦੇ ਪਿਤਾ ਜੀ ਦੁਰਗਾਪੁਰ ਬੰਗਾਲ ਦੇ ਵਿੱਚ ਕਹਿੰਦੇ ਐਸ ਕਮਰੇ ਦੇ ਵਿੱਚ ਮੀਕੇ ਦਾ ਜਨਮ ਹੈ ਤੇ ਉਹਨੇ ਆਪਣੇ ਪੜ੍ਹੇ ਲਿਖੇ ਤੁਸੀਂ ਗੂਗਲ ਤੇ ਮੀਕੇ ਦਾ ਨਾਮ ਭਰ ਕੇ ਉਹਦਾ ਜਿਹੜਾ ਜਨਮ ਸਥਾਨ ਹੈ ਉਹਨੇ ਲਿਖ ਕੇ ਪਾਇਆ ਉਥੇ ਦੁਰਗਾਪੁਰ ਉਹ ਵੀ ਪੇਤਾਰਾਗੀ ਸੀ ਤੇ ਜੇ ਭਲਾ ਉਹ ਕੀਰਤ ਨਹੀਂ ਆਉਂਦਾ ਤੇ ਨਾਲੇ 10-10 ਰੁਪਏ ਦੇਣੇ ਨਾਲੇ ਜਲੀਲ ਕਰਨਾ ਸੀ ਅੱਜ ਉਹ ਕਰੋੜਾਂ ਰੁਪਏ ਫਿਲਮਾਂ ਦੇ ਗਾਣੇ गा ਕੇ ਲਿੰਦਾ ਅਗਲਾ ਫੇਰ ਕਹਣਗੇ ਗਾਇਕ ਬੜੇ ਵੱਧ ਗਏ ਆ ਕਿੰਨੇ ਰਾਗੀ ਢਾਡੀ ਇਸ ਵਕਤ ਗਾਇਕ ਬਣਿਆ ਤੁਹਾਨੂੰ ਪਤਾ ਹੈ ਤੁਸੀਂ ਗਾਇਕਾਂ ਦਾ ਨਾਮ ਪੜ੍ਹ ਕੇ ਵੇਖ ਲਓ ਮੀਕੇ ਦਾ ਨਾਮ ਸੁਣਿਆ ਸਾਰਿਆਂ ਨੇ ਦਲੇਰ ਮਿੰਦੀ ਦਾ ਭਰਾ ਮੀਕੇ ਦਾ ਗੁਰਦੁਆਰੇ ਦਾ ਜਨਮ ਹੈ। ਦੁਰਗਾਪੁਰੋ ਗੁਰਦਰਾ ਹੈ ਬੰਗਾਲ ਦੇ ਵਿੱਚ। ਮੈਂ ਉਸ ਗੁਰਦਾਰੇ ਨੂੰ ਸਮਾਗਮ ਕਰਕੇ ਆਇਆ। ਮੈਨੂੰ ਪ੍ਰਬੰਧਕਾਂ ਨੇ ਵਿਖਾਇਆ ਕਹਿੰਦੇ ਜੀ ਮੀਕੇ ਦਾ ਦਲੇਰ ਮਹਿੰਦਰਾ ਜਿਹੜਾ ਪਿਤਾ ਸੀ ਐਸ ਗੁਰਦਾਰੇ 'ਚ ਰਹਿੰਦੇ ਹੁੰਦੇ ਸੀ ਉਹ ਜਦੋਂ ਕੀਰਤਨ ਕਰਦੇ ਹੁੰਦੇ ਸੀ ਉਹਦੇ ਪਿਤਾ ਜੀ। ਦੁਰਗਾਪੁਰ ਬੰਗਾਲ ਦੇ ਵਿੱਚ। ਕਹਿੰਦੇ ਐਸ ਕਮਰੇ ਦੇ ਵਿੱਚ ਮੀਕੇ ਦਾ ਜਨਮ ਹੈ। ਤੇ ਉਹਨੇ ਆਪਣੇ ਪੜ੍ਹੇ ਲਿਖੇ ਤੁਸੀਂ Google ਤੇ ਮੀਕੇ ਦਾ ਨਾਮ ਭਰ ਕੇ ਉਹਦਾ ਜਿਹੜਾ ਜਨਮ ਸਥਾਨ ਹੈ ਉਹਨੇ ਲਿਖ ਕੇ ਪਾਇਆ ਉਥੇ ਦੁਰਗਾਪੁਰ ਉਹ ਵੀ ਪੇਤਾਰਾ ਗਈ ਸੀ ਤੇ ਜੇ ਭਲਾ ਉਹ ਕੀਰਤ ਨਹੀਂ ਹੁੰਦਾ ਤੇ ਨਾਲੇ 10-10 ਰੁਪਏ ਦੇਣੇ ਨਾਲੇ ਜਲੀਲ ਕਰਨਾ ਸੀ ਅੱਜ ਉਹ ਕਰੋੜਾਂ ਰੁਪਏ ਫਿਲਮਾਂ ਦੇ ਗਾਣੇ गा ਕੇ ਲਿੰਦਾ ਅਗਲਾ ਤੇ ਫੇਰ ਪਤਾ ਕਰਨਗੇ ਗਾਇਕ ਵੱਧ ਗਿਆ ਤੇ ਵਧਾਈ ਕਿਹਨਾਂ ਨੇ ਭਲਾ ਤੁਸੀਂ ਆਪਣੇ ਪੋਤੀ ਦੇ ਵਿਆਹ ਤੇ ਗਾਉਣ ਵਾਲੀ ਸਾਦੇ ਹੋ ਉਥੇ ਜਿੰਨੇ ਕੀਤੇ ਹੁੰਦੇ ਉਹ ਦਿੰਦੇ ਵਖਰੇ ਓਦਾਂ ਵੱਧ ਵਾਰ ਦਿਆ ਰਾਗੀ ਆ ਜਾਵੇ ਨਾ ਉਹ ਜਲੀਲ ਕਰਦੇ ਨਾ ਉਹਨੂੰ ਉਹ ਜਰੀਰ ਕਰਦੇ ਹੋ ਆਪਣੀਆਂ ਪੀੜ੍ਹੀਆਂ ਨੂੰ ਦੱਸ ਜਾਂਦਾ ਕਿ ਪੁੱਤ ਹੋਰ ਕੰਮ ਕਰ ਲਿਓ ਤੁਸੀਂ ਇਸ ਬੰਨੇ ਨਾ ਤੁਰਿਓ ਇਸ ਬੰਨੇ ਨਾ ਤੁਰਿਓ ਤੇ ਕਰਨ ਵਾਲੇ ਕੌਣ ਆ ਭਲਾ ਬੋਲੋ ਗੁਰੂ ਕੇ ਪਿਆਰਿਓ ਅਸੀਂ ਤੇ ਅਸੀਂ ਆਪ ਖੁਦ ਆਪ ਤੇ ਆਉਣ ਵਾਲਾ ਸਮਾਂ ਇਦਾਂ ਦਾ ਆ ਰਿਹਾ ਤੁਹਾਨੂੰ ਗਰੰਥੀ ਵੀ ਨਹੀਂ ਲੱਭਣੇ ਪਾਠ ਕਰਨ ਵਾਲੇ ਗਰੰਥੀ ਵੀ ਲੱਭਣੇ ਆਪ ਤੁਸੀਂ ਕਰਨਾ ਕੋਈ ਨਹੀਂ ਗਰੰਥੀ ਤੁਹਾਨੂੰ ਲੱਭਣਾ ਕੋਈ ਨਹੀਂ ਜੇ ਅਸੀਂ ਇਹੋ ਹਾਲਾਤ ਸਾਡੇ ਰਹੇ ਤਾਂ ਆਪਸੀ ਕਰਨਾ ਨਹੀਂ ਗਰੰਥੀ ਕੋ ਲੱਭਣਾ ਨਹੀਂ ਕਿਉਂਕਿ ਆਪ ਸਾਡੀ ਸੋਚ ਇਦਾਂ ਦੀ ਬਣ ਗਈ ਅਜੇ ਵੀ ਬਦਲੋ ਅਜੇ ਵੀ ਆਪਣੀ ਸੋਚ ਬਦਲੋ ਆਪਣੇ ਬੱਚੇ ਬੱਚਿਆਂ ਨੂੰ ਗੁਰਮਤ ਵਾਲੇ ਬੰਨੇ ਤੋਰਨ ਦੀ ਕੋਸ਼ਿਸ਼ ਕਰੋ ਮੈਂ ਨਾ ਤੁਹਾਡੇ ਬੱਚੇ ਭਾਵੇਂ ਜਿਹੜੇ ਮਰਜ਼ੀ ਅਹੁਦੇ ਤੇ ਜਾਣ ਜਿਹੜੀ ਮੁੱਢਲੀ ਸਿੱਖਿਆ ਮਾਂ ਨੇ ਦੇ ਦੇਣੀ ਆ ਨਾ ਭੈਣੋ ਕਿਸੇ ਹੋਰ ਕੋਲ ਨਹੀਂ ਮਿਲਣੀ ਭਗਤਪੂਰਨ ਸਿੰਘ ਜੀ ਦੇ ਅੰਦਰ ਮੁੱਢਲੀ ਸਿੱਖਿਆ ਮਾਂ ਵੱਲੋਂ ਪਾਈ ਗਈ ਸੀ ਮਾਤਾ ਮਹਿਤਾਬ ਕੌਰ ਵੱਲੋਂ ਕਿੱਡਾ ਵੱਡਾ ਸੰਘਰਸ਼ ਕੀਤਾ ਜੀ ਉਸ ਮਾਤਾ ਨੇ ਘਰ ਚ ਦੋ ਚੀਜ਼ਾਂ ਪੜੀਆਂ ਜਾਂਦੀਆਂ ਸੀ ਰਮਾਇਣ ਗੀਤਾ ਤੇ ਜਪਜੀ ਸਾਹਿਬ ਕਿਉਂਕਿ ਪਿਤਾ ਹਿੰਦੂ ਪਰਿਵਾਰ ਚੋਂ ਸੀ ਪਰ ਕਿੱਡੀ ਦਲੇਰ ਮਾਂ ਹੋਏਗੀ ਸਮਝਾਉਤਾ ਵੀ ਕੀਤਾ ਉਹਨੇ ਨਾਂ ਰੱਖਣ ਲੱਗਿਆ ਵੀ ਉਹਨੇ ਆਪਣੇ ਪਤੀ ਨੂੰ ਕਿਹਾ ਜੋ ਤੁਹਾਡਾ ਦਿਲ ਕਰਦਾ ਰੱਖੋ RAM ਜੀ ਦਾਸ ਰੱਖਿਆ ਪਰ ਜਪਜੀ ਸਾਹਿਬ ਆਪਣਾ ਪ੍ਰਭਾਵ ਪਾ ਗਏ ਭਗਤਪੂਰਨ ਸਿੰਘ ਜੀ ਬਣ ਗਏ ਰਸਤੇ 'ਚ ਕੋ ਪੱਥਰ ਪਿਆ ਹੋਵੇ, ਰੋੜਾ ਪਿਆ ਹੋਵੇ, ਕੋ ਕਿੱਲ ਪਿਆ ਹੋਵੇ, ਮਾਂ ਨੇ ਚੁਕਣਾ ਤੇ ਪੁੱਛਣਾ, ਮਾਂ ਕਿਉਂ ਚੁਕਦੇ ਆਂ ਆਪਾਂ? ਕਹਣਾ ਪੁੱਤ, ਰਾਹ ਜਾਂਦੇ ਰਾਈ ਨੂੰ ਤਕਲੀਫ ਹੋਏਗੀ। ਬੱਚੇ ਦੇ ਅੰਦਰ ਉਹ ਗੱਲ ਜਾਂਦੀ ਗੀ ਮੇਰੀ ਮਾਂ ਰਸਤੇ 'ਚ ਪੱਥਰ ਚੁਕਦੀ ਆ। ਮਾਂ ਚੜਾਈ ਕਰ ਗਈ ਭਗਤ ਜੀ ਸਰ ਜ਼ਿੰਦਗੀ ਲੋਕਾਂ ਦੇ ਰਸਤਿਆਂ 'ਚ ਪੱਥਰ ਹੀ ਚੁੱਕਦੇ ਰਹਿ। ਤੇ ਜਿਹੜੀ ਮਾਂ ਆਪਣੇ ਬੱਚੇ ਸਾਹਮਣੇ ਪੱਥਰ ਖਿਲਾਰਦੀ ਆ। ਜਿਹੜਾ ਬਾਪ ਆਪਣੇ ਬੱਚਿਆਂ ਪੁੱਤਾਂ ਧੀਆਂ ਦੇ ਸਾਹਮਣੇ ਪੱਥਰ ਖਿਲਾਰ ਰਿਹਾ ਲੋਕਾਂ ਦੇ ਰਸਤਿਆਂ 'ਚ ਆਪਾਂ ਮਰ ਜਾਣਾ ਵਾ। ਪਰ ਪੱਥਰ ਖਲਾਰਨ ਵਾਲੀ ਪੀੜ੍ਹੀ ਅਸੀਂ ਸਮਾਜ ਨੂੰ ਦੇ ਕੇ ਮਰ ਜਾਣਾ। ਇਹ ਫੈਸਲਾ ਅਸੀਂ ਕਰਨਾ ਅਸੀਂ ਪੱਥਰ ਚੁਗਣ ਵਾਲੀ ਪੀੜ੍ਹੀ ਦੇ ਕੇ ਜਾਣਾ। ਕਿ ਪੱਥਰ ਖਲਾਰਨ ਵਾਲੀ ਪੀੜ੍ਹੀ ਦੇ ਕੇ ਜਾਣਾ ਸਮਾਜ ਨੂੰ ਇਹ ਫੈਸਲਾ ਸਾਡਾ ਆਪਣਾ ਪੱਥਰ ਸਮਝਦੇ ਆਂ? ਕੁਝ ਪੱਥਰ ਹੁੰਦੇ ਆ ਜਿਨ੍ਹਾਂ ਦੀ ਅਸੀਂ ਸਰੀਰ ਨੇ ਲੰਘਣਾ ਹੈ। ਜਿਨ੍ਹਾਂ ਦੀ ਮਾਨ ਨੇ ਸਫਰ ਕਰਨਾ ਨਾ ਉਹ ਵੀ ਪੱਥਰ ਹੀ ਆ ਈਰਖਾ ਦਾ ਪੱਥਰ। ਬੁਰਾਈਆਂ ਦੇ ਪੱਥਰ। ਲਾਲਚ ਦੇ ਪੱਥਰ। ਇਹ ਪੱਥਰ ਹੀ ਤੇ ਛੁੱਟੇ ਜਾ ਰਹੇ ਆ। ਮਾੜੀਆਂ ਗੱਲਾਂ ਕੀਤੀਆਂ ਜਾ ਰੀਆਂ ਨੇ ਨਫ਼ਰਤ ਈਰਖਾ ਫਲਾਈ ਜਾ ਰਹੀ ਆ ਕਦੀ ਆਪਣੇ ਬੱਚਿਆਂ ਦੇ ਬ੍ਰੇਨ ਵਿੱਚ ਰਿਸ਼ਤੇਦਾਰਾਂ ਦੇ ਪ੍ਰਤੀ ਨਫ਼ਰਤ ਨਾ ਪੈਦਾ ਕਰੋ